ਪੰਜਾਬ ਦੇ ਵਿੱਚ ਲਗਾਤਾਰ ਗੈਂਗਸਟਰਾਂ ਦੀ ਗਤੀਵਿਧੀਆਂ ਵੱਧ ਰਹੀਆਂ ਸੀ ਔਰ ਲਗਾਤਾਰ ਹਰ ਰੋਜ਼ ਗੋਲੀਆਂ ਚੱਲ ਰਹੀਆਂ ਸੀ, ਕਿਤੇ ਨਾ ਕਿਤੇ ਜਿਹੜੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਤਾਂ ਪਿਛਲੇ ਦਿਨ ਹੀ ਪੰਜਾਬ ਦੇ ਡੀਜੀਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਗਈ ਤੇ ਆਪਰੇਸ਼ਨ ਪ੍ਰਹਾਰ ਚਲਾਇਆ ਗਿਆ। ਤਾਂ ਪੂਰੇ ਪੰਜਾਬ ਦੇ ਵਿੱਚ ਇਹ ਆਪਰੇਸ਼ਨ ਪ੍ਰਹਾਰ ਜਿਹੜਾ ਚਲਾਇਆ ਜਾ ਰਿਹਾ ਹੈਗਾ ਔਰ 2000 ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਈ ਹਜ਼ਾਰ ਜਿਹੜੇ ਪੁਲਿਸ ਮੁਲਾਜ਼ਮ ਤੈਨਾਤ ਨੇ। ਤਾਂ ਮੁਕਤਸਰ ਦੀ ਗੱਲ ਕਰੀਏ ਤਾਂ ਮੁਕਤਸਰ ਦੇ ਵਿੱਚ ਵੀ ਅੱਜ ਪ੍ਰਹਾਰ ਜਿਹੜਾ ਆਪਰੇਸ਼ਨ ਹੈਗਾ, ਉਸ ਦੇ ਤਹਿਤ ਜਿਹੜੀ ਚੈਕਿੰਗ ਆ ਮੁਕਤਸਰ ਦੇ ਬਠਿੰਡਾ ਰੋਡ ਤੇ ਕੀਤੀ ਜਾ ਰਹੀ ਹੈਗੀ ਆ। ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਬਠਿੰਡਾ ਚੌਂਕ ਦੇ ਵਿੱਚ ਜਿਹੜੇ ਆਉਣ ਜਾਣ ਵਾਲੇ ਵਹੀਕਲ ਨੇ, ਉਹਨਾਂ ਦੀ ਚੈਕਿੰਗ ਆ ਜਿਹੜੀ ਕੀਤੀ ਜਾ ਰਹੀ ਹੈਗੀ ਆ। ਕੋਈ ਵੀ ਵਹੀਕਲ ਆ ਜਿਹੜਾ ਮੁਕਤਸਰ ਦੇ ਵਿੱਚ ਐਂਟਰ ਹੁੰਦਾ ਤਾਂ ਉਸ ਦੀ ਹਰ ਪੱਖ ਤੋਂ ਜਿਹੜੀ ਜਾਂਚ ਆ ਕੀਤੀ ਜਾਂਦੀ ਹੈਗੀ ਆ, ਬੰਦੇ ਦੀ ਪਹਿਚਾਣ ਕੀਤੀ ਜਾਂਦੀ ਹੈ ਕਿ ਬੰਦਾ ਕੌਣ ਹੈਗਾ, ਕਿੱਥੋਂ ਆਇਆ ਹੈਗਾ। ਹਰ ਤਰ੍ਹਾਂ ਦੀ ਜਿਹੜੀ ਜਾਂਚ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਗੈਂਗਸਟਰਾਂ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ ਉਹ ਵੱਧ ਰਹੀਆਂ ਸੀਗੀਆਂ ਤੇ ਕਤਲਾਂ ਦੇ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ ਸੀ। ਤਾਂ ਪਿਛਲੇ ਦਿਨੀ ਹੀ ਡੀਜੀਪੀ ਪੰਜਾਬ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਚੇਤਾਵਨੀ ਵੀ ਦਿੱਤੀ ਗਈ ਤੇ ਔਰ ਗੈਂਗਸਟਰਾਂ ਦੇ ਖਿਲਾਫ ਆਪਰੇਸ਼ਨ ਪ੍ਰਹਾਰ ਚਲਾਇਆ ਗਿਆ, ਜਿਸ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਚੈਕਿੰਗਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਮੁਕਤਸਰ ਦੇ ਵਿੱਚ ਕਈ ਥਾਵਾਂ ਤੇ ਜਿਹੜੇ ਨਾਕੇ ਲੱਗੇ ਹੋਏ ਨੇ ਔਰ ਜੋ ਵੀ ਵਹੀਕਲ ਐਂਟਰ ਹੁੰਦਾ ਉਸ ਦੀ ਜਿਹੜੀ ਚੈਕਿੰਗ ਆ ਹਰ ਪੱਖ ਤੋਂ ਚੈਕਿੰਗ ਕੀਤੀ ਜਾ ਰਹੀ ਹੈਗੀ ਆ ਵੀ ਕੋਈ ਵੀ ਵਿਅਕਤੀ ਆ ਜਿਹੜਾ ਕ੍ਰਿਮੀਨਲ ਵਿਅਕਤੀ ਹੈਗਾ ਉਸ ਨੂੰ ਬਖਸ਼ਿਆ ਨਹੀਂ ਜਾ ਰਿਹਾ ਹੈਗਾ। ਔਰ ਐਸਐਸਪੀ ਆਪ ਜੋ ਨਾਕਿਆਂ ਤੇ ਪਹੁੰਚ ਰਹੇ ਨੇ ਔਰ ਦੱਸ ਦਈਏ ਕਿ 500 ਤੋਂ ਵਧੇਰੇ ਜਿਹੜਾ ਮੁਲਾਜ਼ਮ ਇਸ ਚੈਕਿੰਗ ਦੇ ਵਿੱਚ ਲਗਾਇਆ ਗਿਆ ਹੈ ਮੁਕਤਸਰ ਦੇ ਵਿੱਚ। ਔਰ ਦੱਸ ਦਈਏ ਕਿ ਹੁਣ ਤੱਕ ਜਿਹੜਾ 70 ਦੇ ਕਰੀਬ, 45 ਤੋਂ ਲੈ ਕੇ 70 ਦੇ ਕਰੀਬ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਆ ਜਿਹੜੇ ਕ੍ਰਿਮੀਨਲ ਮਾਈਂਡ ਦੇ ਵਿਅਕਤੀ ਸੀਗੇ, ਕ੍ਰਿਮੀਨਲ ਵਿਅਕਤੀ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਔਰ ਇਹ ਤਸਵੀਰਾਂ ਨੇ ਮੁਕਤਸਰ ਦੇ ਬਠਿੰਡਾ ਰੋਡ ਤੇ ਜਿਹੜਾ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਵਹੀਕਲਾਂ ਦੀ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ। 500 ਤੋਂ ਵਧੇਰੇ ਜਿਹੜਾ ਪੁਲਿਸ ਮੁਲਾਜ਼ਮ ਇਹਨਾਂ ਨਾਕਿਆਂ ਤੇ ਤੈਨਾਤ ਕੀਤਾ ਗਿਆ। ਔਰ ਜ਼ਿਲ੍ਹਾ ਮੁਕਤਸਰ ਦੀ ਗੱਲ ਕਰ ਲਈਏ ਤਾਂ ਕਈ ਥਾਵਾਂ ਤੇ ਜਿਹੜੇ ਨਾਕੇ ਨੇ ਉਹ ਲਗਾਏ ਗਏ ਨੇ, ਚਾਹੇ ਉਹ ਨਾਕੇ ਪੂਰਾ ਜ਼ਿਲ੍ਹੇ ਦੇ ਜਿਹੜੇ ਇੰਟਰਸਟੇਟ ਨਾਕੇ ਹੋਣ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਔਰ ਮੁਕਤਸਰ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਨਾਕੇ ਕਈ ਥਾਵਾਂ ਤੇ ਜਿਹੜੇ ਲਗਾਏ ਹੋਏ ਨੇ। ਇਸ ਤਰ੍ਹਾਂ ਦੇ ਨਾਲ ਜਿਹੜਾ ਵਹੀਕਲਾਂ ਦੀ ਇਹ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ ਔਰ ਗੈਂਗਸਟਰਾਂ ਦੇ ਖਿਲਾਫ ਜਿਹੜਾ ਆਪਰੇਸ਼ਨ ਪ੍ਰਹਾਰ ਚਲਾਇਆ ਗਿਆ ਉਸ ਦੇ ਤਹਿਤ ਇਹ ਜਿਹੜੀ ਚੈਕਿੰਗ ਹੋ ਰਹੀ ਹੈ। ਐਸਐਸਪੀ ਆਪ ਇਸ ਨਾਕੇ ਤੇ ਪਹੁੰਚੇ ਨੇ। ਕੀ ਕੁਝ ਕਹਿਣਾ ਹੈਗਾ ਐਸਐਸਪੀ ਅਭਿਮਨਿਊ ਰਾਣਾ ਦਾ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਨਯੋਗ CM Punjab Sardar Bhagwant Singh Mann, DGP Punjab, Special DGP Law and Order, IGP Faridkot, ਜਿਹੜਾ ਕੱਲ੍ਹ ਦਾ ਆਪਰੇਸ਼ਨ ਪ੍ਰਹਾਰ, ਜਿਹੜਾ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਕਿ ਕ੍ਰਿਮੀਨਲ ਬੰਦੇ ਨੇ, ਗੈਂਗਸਟਰ ਟਾਈਪ ਬੰਦੇ ਨੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੰਗੀ ਪੱਧਰ ਤੇ। ਤੇ ਉਹਦੇ ਤਹਿਤ ਹੀ ਅੱਜ ਅੱਜ ਪੂਰੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਜਿਹੜੇ ਕਿ ਕ੍ਰਿਮੀਨਲ ਬੰਦੇ ਹੈ, ਉਹਨਾਂ ਦੇ ਐਸੋਸੀਏਟਸ ਹੈ, ਉਹਨਾਂ ਦੇ ਖਿਲਾਫ ਦਰ ਪਕੜ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਅਰੈਸਟਾਂ ਪਾਈਆਂ ਜਾ ਰਹੀਆਂ। ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਧਾਰਾਵਾਂ ਦੇ ਤਹਿਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਉਸੇ ਤਹਿਤ ਜ਼ਿਲ੍ਹੇ ਦੇ ਤਹਿਤ ਵੱਖ-ਵੱਖ ਥਾਵਾਂ ਤੇ ਰੇਡਸ ਤੋਂ ਇਲਾਵਾ ਨਾਕਾਬੰਦੀ ਵੀ ਕੀਤੀ ਗਈ ਹੈ, ਕਿਉਂਕਿ ਜਦੋਂ ਦਾ ਆਪਰੇਸ਼ਨ ਸ਼ੁਰੂ ਹੋਇਆ ਉਸ ਤੋਂ ਬਾਅਦ ਕ੍ਰਿਮੀਨਲਸ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ। ਉਹ ਆਪਣਾ ਇਲਾਕਾ ਛੱਡਣ ਦੀ ਫਿਰਾਕ ਦੇ ਵਿੱਚ ਵੀ ਹੈ ਤੇ ਉਹਦੇ ਲਈ ਅਸੀਂ ਨਾਕਾਬੰਦੀ ਕਰਕੇ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਕਿ ਜਿਹੜੇ ਇੱਦਾਂ ਦੇ ਬੰਦੇ ਜਿਹੜੇ ਪੁਲਿਸ ਤੋਂ ਡਰਦੇ ਭੱਜ ਰਹੇ ਆ, ਉਹਨਾਂ ਨੂੰ ਵੀ ਆਪਾਂ ਰਾਉਂਡ ਅਪ ਕਰ ਸਕੀਏ। ਇਹਦੇ ਤਹਿਤ ਹੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਕੱਲ੍ਹ 45 ਤੋਂ ਵੱਧ ਕ੍ਰਿਮੀਨਲ ਕਿਸਮ ਦੇ ਵਿਅਕਤੀਆਂ ਦੀ ਗ੍ਰਿਫਤਾਰੀਆਂ ਪਾਈਆਂ ਸੀਗੀਆਂ ਤੇ ਉਸੇ ਲੜੀ ਦੇ ਤਹਿਤ ਅੱਜ ਵੀ ਸਾਡੀ ਕਾਰਵਾਈ ਜਾਰੀ ਹੈ। ਤੇ ਇਹ ਜਿਹੜਾ ਆਪਰੇਸ਼ਨ ਹੈ ਪੂਰਾ, ਇਹਦਾ ਇੰਪੈਕਟ ਬੜਾ ਹੀ ਸਕਸੈਸਫੁਲ ਰਿਹਾ। ਇਹਦੇ ਤੇ ਕ੍ਰਿਮੀਨਲ ਮਾਈਂਡਡ ਜਿਹੜੇ ਵਿਅਕਤੀ ਉਹਨਾਂ ਦੇ ਵਿੱਚ ਘਬਰਾਹਟ ਦਾ ਜਿਹੜਾ ਮਾਹੌਲ ਉਹ ਪੈਦਾ ਹੋਇਆ ਤੇ ਅਸੀਂ ਇਸ ਕਾਰਵਾਈ ਨੂੰ ਆਪਣੀ ਨੂੰ ਜਾਰੀ ਰੱਖਾਂਗੇ ਤੇ ਇਹਦੇ ਜਿਹੜੇ ਨਤੀਜੇ ਹੈ ਤੇ ਇਹ ਜਿਹੜਾ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ, ਪਬਲਿਕ ਦੇ ਵਿੱਚ ਕੌਨਫੀਡੈਂਸ ਵਧੇ ਕਿ ਬਈ ਜਿਹੜੇ ਕ੍ਰਿਮੀਨਲ ਟਾਈਪ ਦੇ ਬੰਦੇ ਆ ਉਹ ਡਰਪੋਕ ਕਿਸਮ ਦੇ ਬੰਦੇ ਆ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾਏਗਾ।
ਕਿੰਨੇ ਥਾਵਾਂ ਤੇ ਨਾਕੇ ਲਾਏ ਗਏ ਆ ਜੀ ਔਰ ਕਿੰਨੀ ਫੋਰਸ ਤੈਨਾਤ ਕੀਤੀ ਗਈ ਹੈ?
ਦੇਖੋ, ਇਸ ਪੂਰੇ ਆਪਰੇਸ਼ਨ ਪ੍ਰਹਾਰ ਦੇ ਤਹਿਤ 500 ਤੋਂ ਵੱਧ ਫੋਰਸ ਜਿਹੜੀ ਮੋਬਿਲਾਈਜ਼ ਕੀਤੀ ਗਈ ਹੈ। ਉਹਦੇ ਤਹਿਤ ਰੇਡਿੰਗ ਪਾਰਟੀਆਂ ਵੀ ਹੈ। ਜਿਹੜਾ ਸਾਡਾ ਆਪਰੇਸ਼ਨ ਹੈ ਤੜਕੇ 3 ਵਜੇ ਦਾ ਹੀ ਸ਼ੁਰੂ ਹੋਇਆ ਹੈ, ਉਹਦੇ ਤਹਿਤ ਰੇਡਿੰਗ ਪਾਰਟੀਆਂ ਵੀ ਹੈ, ਨਾਕਾਬੰਦੀ ਵੀ ਹੈ, ਇੰਟਰ ਡਿਸਟ੍ਰਿਕਟ ਨਾਕੇ ਵੀ ਹੈ, ਹਰ ਕਿਸਮ ਦੇ ਜਿਹੜੀ ਉਪਰਾਲੇ ਜਿਹੜੇ ਕੀਤੇ ਗਏ ਹੈ।
ਸਰ, ਜੇ ਕੋਈ ਸੁਧਰਨਾ ਚਾਹਵੇ ਉਹਨਾਂ ਲਈ ਵੀ ਕੋਈ ਉਪਰਾਲਾ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ?
ਦੇਖੋ, ਜਿਹੜਾ ਸੁਧਰਨਾ ਚਾਹੁੰਦਾ ਹੈ ਉਦੋਂ ਬਿਲਕੁਲ ਕਾਨੂੰਨ ਦੇ ਤਹਿਤ ਉਹਨੂੰ ਜਿਹੜੀ ਪ੍ਰੋਟੈਕਸ਼ਨ ਬਣਦੀ ਹੈ ਉਹ ਮੁਹੱਈਆ ਕਰਾਈ ਜਾਂਦੀ ਹੈ, ਉਹਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਹ ਸਾਰੇ ਹੀ ਹੈ। ਬਸ ਜਿਹੜਾ ਸੁਧਰਨ ਦੇ ਨਾਂ ਤੇ ਡਰਾਮੇ ਕਰਦਾ ਤੇ ਉਹਦੇ ਖਿਲਾਫ ਫਿਰ ਕਾਰਵਾਈ ਵੀ ਕੀਤੀ ਜਾਂਦੀ ਹੈ।
ਤੇ ਅਭਿਮਨਿਊ ਰਾਣਾ ਜਿਹੜੇ ਐਸਐਸਪੀ ਸਾਹਿਬ ਇੱਥੇ ਪਹੁੰਚੇ ਸੀ ਨਾਕੇ ਤੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ 45 ਤੋਂ ਲੈ ਕੇ 70 ਦੇ ਕਰੀਬ ਜਿਹੜੀਆਂ ਗ੍ਰਿਫਤਾਰੀਆਂ ਨੇ ਕ੍ਰਿਮੀਨਲ ਵਿਅਕਤੀਆਂ ਦੀਆਂ ਉਹ ਕੀਤੀਆਂ ਗਈਆਂ ਨੇ ਔਰ ਆਪਰੇਸ਼ਨ ਇਹ ਲਗਾਤਾਰ ਚੱਲਦਾ ਰਹੇਗਾ ਔਰ 500 ਮੁਲਾਜ਼ਮ ਜਿਹੜੇ ਇਸ ਆਪਰੇਸ਼ਨ ਦੇ ਵਿੱਚ ਜਿਹੜਾ ਤੈਨਾਤ ਇਸ ਨਾਕਿਆਂ ਤੇ ਜਿਹੜੇ ਤੈਨਾਤ ਕੀਤੇ ਗਏ ਨੇ। ਤੇ ਔਰ ਮੁਕਤਸਰ ਤੇ ਜ਼ਿਲ੍ਹਾ ਮੁਕਤਸਰ ਦੀ ਗੱਲ ਕਰ ਲਈਏ ਤਾਂ ਕਈ ਥਾਵਾਂ ਤੇ ਜਿਹੜੇ ਨਾਕੇ ਨੇ ਉਹ ਲਗਾਏ ਗਏ ਨੇ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ, Update Muktsar.